ਜੇ ਘੈਂਟ ਟਰੈਕਟਰ ਸੋਚਦੇ ਹੋ ਤੁਸੀਂ ਆਪਣੇ ਘਰੇ ਲਿਜਾਣਾ, ਤਾਂ ਮੋਗੇ ਜ਼ਿਲ੍ਹੇ ਦਾ ਪਿੰਡ ਮਿੱਤਰੋ ਯਾਦ ਰੱਖਿਓ ਖੁਖਰਾਣਾ। ਖੁਖਰਾਣਾ ਪਿੰਡ ਦੇ ਵਿੱਚ ਨਾ ਜਿਹੜੀ ਥੰਮਣ ਸਿੰਘ ਵਾਲੇ ਨੂੰ ਸੜਕ ਜਾਂਦੀ ਹੈ, ਉਸ ਸੜਕ ਤੇ ਮਿੱਤਰੋ ਬਾਹਰ-ਬਾਹਰ ਖੇਤਾਂ ਦੇ ਵਿੱਚ ਹਵੇਲੀ ਹੈ ਤੇ ਹਵੇਲੀ ਦੇ ਵਿੱਚ ਨਾ ਬਾਹਲੇ ਘੈਂਟ ਟਰੈਕਟਰ ਖੜੇ ਹੁੰਦੇ ਆ। ਸਰਦਾਰ ਜਗਮੀਤ ਸਿੰਘ ਸੇਖੋਂ ਹੋਰਾਂ ਦੇ ਆਪਾਂ ਘਰ ਪਹੁੰਚੇ ਆ। ਜ਼ਿਆਦਾ ਜਿਹੜਾ ਕਾਰੋਬਾਰ ਆ ਨਾ ਟਰੈਕਟਰਾਂ ਦਾ, ਇਹ ਜੌਂਡੀਅਰ ਤੇ ਨਿਊ ਹਾਲੈਂਡ ਦਾ ਹੀ ਕਰਦੇ ਆ। ਅੱਜ ਟਰੈਕਟਰ ਵੀ ਤਿੰਨ ਨਿਊ ਹਾਲੈਂਡ, ਚੌਥਾ ਹੈਗਾ ਜੌਂਡੀਅਰ। ਤੇ ਬਾਕੀ ਗੱਲਾਂ ਬਾਤਾਂ ਆਪਾਂ ਸਾਰੀਆਂ ਜਾਣ ਲੈਂਦੇ ਆ ਵੀ ਜੇ ਤੁਹਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਹੋਇਆ, ਉਹਨੂੰ ਵਿੱਚ ਕੱਟ ਲੈਣਗੇ ਵੀ, ਜਾਂ ਜੇ ਕਿਸੇ ਸੱਜਣ ਕੋਲੇ ਕਈ ਵਾਰ ਪੇਮੈਂਟ ਦੀ ਥੋੜ ਪੈ ਜਾਂਦੀ ਹੈ ਵੀ ਲੋਨ ਕਰਵਾ ਦੇਣਗੇ। ਅੱਜ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਂ ਇਹ ਕਹੂੰਗਾ ਵੀ ਸ਼ੇਅਰ ਕਰਕੇ ਨਾ ਤੁਹਾਡੇ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ, ਤੁਹਾਡੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਜਿਹੜੇ ਸੱਜਣ ਚੰਗੇ ਟਰੈਕਟਰ ਦੀ ਭਾਲ ਦੇ ਵਿੱਚ ਨੇ, ਬਈ ਸਾਨੂੰ ਨਿਊ ਹਾਲੈਂਡ ਚਾਹੀਦਾ ਜਾਂ ਸਾਨੂੰ ਜੌਂਡੀਅਰ ਚਾਹੀਦਾ, ਤਾਂ ਕਿਸੇ ਪਾਸੇ ਬਾਹਲਾ ਭੱਜਣ ਦੀ ਲੋੜ ਨਹੀਂ, ਬਾਹਲਾ ਤੇਲ ਫੂਕਣ ਦੀ ਲੋੜ ਨਹੀਂ। ਚੁੱਪ ਕਰਕੇ ਆਹ ਪਿੰਡ ਦੇ ਵਿੱਚ ਆ ਜਿਓ ਤੇ ਇਹ ਪਿੰਡ ਦੇ ਵਿੱਚੋਂ, ਇਸੇ ਹਵੇਲੀ ਦੇ ਵਿੱਚੋਂ ਤੁਹਾਡੇ ਆਸਾਂ ਨੂੰ ਬੂਰ ਪੈ ਜਾਣਾ, ਤੁਹਾਨੂੰ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਮਿਲ ਜਾਣੇ ਆ। ਆਪਾਂ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀ, ਠੀਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਕਿੰਨੇ ਟਾਈਮ ਤੋਂ ਆਪਾਂ ਕੰਮ ਕਰਦੇ ਹਾਂ ਟਰੈਕਟਰਾਂ ਦਾ, ਇਹ ਦੱਸਿਓ।
ਇਹ ਵੀ ਹੋ ਗਏ 20-22 ਸਾਲ ਹੋ ਗਏ ਜੀ।
20-22 ਸਾਲ।
ਹਾਂਜੀ ਹਾਂਜੀ।
ਸਣ ਕਿੰਨੇ ਚ ਕਰਦੇ ਹੋ?
ਮੈਂ 94 95 ਤੋਂ।
94 95 ਤੋਂ।
ਹਾਂਜੀ ਹਾਂਜੀ।
ਫਿਰ 25 ਸਾਲ ਤਾਂ ਇਹ ਹੋ ਗਏ, 10 ਸਾਲ ਉਹ ਹੋ ਗਏ, 35 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
35 ਸਾਲ 35 ਦਿਨਾਂ ਵਾਂਗੂ ਲੰਘ ਗਏ ਹੋਣਗੇ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ
ਤੇ ਇਹ ਤੁਸੀਂ ਹੁਣ ਕਰਦੇ ਹੋ ਜੀ ਨਿਊ ਹਾਲੈਂਡ ਤੇ ਜੌਂਡੀਅਰ ਟਰੈਕਟਰਾਂ ਦੇ ਕੰਮ।
ਹਾਂਜੀ।
ਜੇ ਕਿਸੇ ਸੱਜਣ ਲਈ ਵੀ ਕੋਈ ਟਰੈਕਟਰ ਪੁਰਾਣਾ ਹੋਵੇ, ਉਹ ਕੱਟ ਲਓਗੇ ਵਿੱਚ?
ਹਾਂਜੀ, ਹਾਂਜੀ, ਕੱਟ ਲਾਂਗੇ। ਟਰੈਕਟਰ ਦੇਖ ਕੇ, ਮਤਲਬ ਚੰਗਾ ਸਾਫ ਹੋਵੇ, ਪੰਜਾਬ ਨੰਬਰ ਹੋਵੇ।
ਉਹ ਠੀਕ ਹੈ ਜੀ। ਅੱਛਾ, ਪੰਜਾਬ ਨੰਬਰ ਹੀ ਕੱਟਦੇ ਹੋ?
ਹਾਂਜੀ, ਪੰਜਾਬ, ਬਾਹਰਲਾ ਨੰਬਰ ਨਹੀਂ ਕੋਲੇ।
ਤੇ ਆਪਾਂ ਵੇਚਦੇ ਵੀ ਪੰਜਾਬ ਨੰਬਰ ਹੀ ਆ?
ਸਾਰੇ ਪੰਜਾਬ ਨੰਬਰ ਹੈ, ਕੋਈ ਬਾਹਰਲਾ ਟਰੈਕਟਰ ਨਹੀਂ।
ਬਾਹਰਲਾ ਨੰਬਰ ਨਹੀਂ ਵੇਚਦੇ।
ਅੱਜ ਤੱਕ ਟਰੈਕਟਰ ਨਹੀਂ ਲਿਆ ਬਾਹਰਲਾ ਨੰਬਰ।
ਓਕੇ। ਤੇ ਜੇ ਕੋਈ ਸੱਜਣ ਚਾਹੇ ਜੀ, ਆਪਾਂ ਨੂੰ ਆਮ ਕਈ ਵਾਰ ਦਿੱਕਤ ਆ ਜਾਂਦੀ, ਆਪਣੇ ਮਿਹਨਤੀ ਸੱਜਣ ਹੁੰਦੇ ਆ, ਬਾਈ ਪੇਮੈਂਟ ਘੱਟ ਹੈ ਵੀ ਟਰੈਕਟਰ ਸਾਡਾ ਦਿਲ ਕਰਦਾ ਵੱਡਾ ਲੈ ਲਈਏ, ਲੋਨ ਕਰਵਾ ਦੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਲੋਨ ਹੋ ਜਾਂਦਾ ਜੀ।
ਹੋ ਜਾਂਦਾ।
ਹਾਂਜੀ ਹਾਂਜੀ।
ਲੈ ਮਿੱਤਰੋ, ਤੁਹਾਡਾ ਬਹੁਤ ਸਾਰਾ ਫਾਇਦਾ ਹੋ ਜਾਊਗਾ। ਆਪਾਂ ਸ਼ੁਰੂਆਤ ਕਰਦੇ ਹਾਂ ਜੀ ਉਹ ਟਰੈਕਟਰ ਤੋਂ, ਕਈ ਤੋਂ ਕਰੀਏ?
ਜਿੱਥੋਂ ਮਰਜ਼ੀ ਕਰ ਲਓ ਜੀ।
ਉੱਥੋਂ ਕਰਕੇ ਲੈ ਕੇ ਆਉਣੇ ਆ, ਹਨਾ? ਕਿਉਂਕਿ ਗੇਟਾਂ ਦੇ ਵੀ ਸਾਹਮਣੇ ਆਉਣ ਵਾਲਾ ਸੱਜਣ ਦੀ ਨਾ ਸਿੱਧੀ ਨਿਗਾਹ ਹੀ ਪਹਿਲਾਂ ਆਹ ਟਰੈਕਟਰ ਤੇ ਪੈਣੀ ਆ, ਉਹਨੇ ਕਹਿ ਦੇਣਾ ਵੀ ਆਹੀ ਟਰੈਕਟਰ ਚੰਗਾ ਲੱਗਦਾ, ਇਹਨੂੰ ਰੱਖ ਕੇ ਲੈ ਜਾਈਏ।
ਹਾਂਜੀ ਹਾਂਜੀ।
ਤੇ ਇਹਦੀ ਡਿਟੇਲ ਦੱਸਿਓ ਜੀ ਪਹਿਲਾਂ, ਤੇ ਇਹ ਮਾਡਲ ਕਿੰਨਾ?
ਇਹ 2015 ਮਾਡਲ ਹੈ ਜੀ।
2015 ਤਾਂ ਹੈਗਾ ਮਾਡਲ।
ਹਾਂਜੀ।
ਨੰਬਰ ਤੁਸੀਂ ਦੱਸਤਾ ਵੀ ਸਾਰਿਆਂ ਦੇ ਪੰਜਾਬ ਹੀ ਨੇ।
ਸਾਰਿਆਂ ਦੇ ਪੰਜਾਬ ਹੈ ਜੀ।
ਇਹ ਅਸਲ ਲੋਕਲ ਮੋਗੇ ਦਾ ਨੰਬਰ ਹੈ।
ਇਹਦਾ ਮੋਗਾ ਨੰਬਰ ਹੀ ਲੋਕਲ ਆਪਣਾ। ਹਾਂਜੀ ਹਾਂਜੀ।
ਓਕੇ,
ਤੇ ਇਹ ਆਪਣੇ ਨਾਂ ਜੀ, ਇਹ ਸਾਡੇ ਨਾਂ ਜੀ।
ਤੁਹਾਡੇ ਨਾਮ ਹੈ?
4 ਸਾਲ ਕੋਲੋਂ ਆਪਣੇ ਤੇ ਆਪਣੇ ਕੋਲੇ ਹੀ ਹੈ 4 ਸਾਲ ਤੋਂ।
ਅੱਛਾ, ਤੁਸੀਂ ਮਤਲਬ ਚੱਲਦਾ ਲਿਆਂਦਾ ਸੀ, ਆਪਣੇ ਨਾਮ ਆਰਸੀ ਕਰਵਾ ਲਈ, ਹੁਣ 4 ਸਾਲਾਂ ਤੋਂ ਤੁਹਾਡੇ ਘਰੇ ਆ, ਤੁਸੀਂ ਇਹ ਤੋਂ ਕੰਮ ਲੈਂਦੇ ਹੋ।
ਹਾਂਜੀ, ਚੱਲਦਾ ਲਿਆ ਸੀ। ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਜੇ ਇਕੱਲੀ ਓਨਰ ਫਿਰ ਸੈਕਿੰਡ ਹੋਊਗਾ ਇਹ?
ਸੈਕਿੰਡ ਹੈ ਜੀ।
ਸੈਕਿੰਡ ਓਨਰ। ਇਹ ਚੱਲ ਕਿੰਨਾ ਕੁ ਗਿਆ ਹੋਣਾ ਜੀ ਹੁਣ ਤੱਕ?
ਇਹ 1595 ਘੰਟੇ ਚੱਲਿਆ ਜੀ।
1595 ਘੰਟੇ ਚੱਲ ਗਿਆ।
ਹਾਂਜੀ ਹਾਂਜੀ।
ਚਾਰੇ ਟਾਇਰ ਇਹਦੇ ਨਵੇਂ ਪਾਤੇ?
ਹਾਂਜੀ, ਨਵੇਂ ਐਤਕੀ ਪਾਏ ਬਸ, ਮਈ ਚ ਪਾਏ ਆ।
ਅੱਛਾ, ਤਾਂ ਨਵੇਂ ਮੂਹਰਲੇ ਟਾਇਰਾਂ ਤੇ MRF ਉਵੇਂ ਖੜਾ ਤੇ ਮਗਰਲੇ ਟਾਇਰਾਂ ਦਾ ਵੀ ਹਾਲੇ ਤੱਕ ਆਹ ਦੇ ਆ ਪਲੱਸ ਪਲੱਸ ਦੀ ਨਿਸ਼ਾਨੀ ਉਵੇਂ ਖੜੀਆਂ ਨੇ, ਦੇਖ ਹਨਾ।
ਮਗਰਲੇ ਨਿਸ਼ਾਨ ਮੈਂ ਦੀਂਦੇ ਆ ਜੀ।
ਇਹਦੇ ਵੀ ਮਾਰ ਕੇ ਹਲੇ ਉਵੇਂ ਖੜੇ ਆ। ਤੇ 1595 96 ਘੰਟੇ ਤੁਸੀਂ ਦੱਸਿਆ ਚੱਲਿਆ ਹੋਇਆ।
ਹਾਂਜੀ ਹਾਂਜੀ,
ਕੰਡੀਸ਼ਨ ਦੇ ਸਾਰਾ ਓਰੀਜਨਲ ਹੈ ਜੀ?
ਸਾਰਾ ਜਿਵੇਂ ਬੰਪਰ ਤੇ ਹੁੱਕ ਹੁੱਕ ਮਾੜਾ ਮੋਟਾ ਜਿਵੇਂ ਇਹ ਹੋਇਆ ਤੇ ਬਾਕੀ ਸਾਰਾ ਰੀਜਨਲ ਜੀ।
ਅੱਛਾ, ਓਕੇ।
ਕੋਈ ਚੀਜ਼ ਨਹੀਂ ਖੁੱਲੀ ਅਜੇ ਤੱਕ ਇਹਦੀ ਹਜੇ।
ਅੱਛਾ, ਸਾਰਾ ਟਰੈਕਟਰ ਸੀਲਡ ਹੈ।
ਹਾਂਜੀ, ਸੀਲਡ ਹੈ ਜੀ,
ਓਕੇ। ਧਰਮੇ ਹੈਗਾ ਇਹ ਸੁਪਰ ਨਿਊ ਹੋਲੈਂਡ 3630 ਹੈ। ਆ ਰਿਮਾਂ ਰੁਮਾਂ ਦੀ ਸਾਰੀ ਕੰਡੀਸ਼ਨ ਚੈੱਕ ਕਰਾ ਦੀ ਵੀਰੇ, ਮਗਰਾੜ ਉੱਪਰੋਂ ਦਿਖਾ ਦੇ, ਆ ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ, ਹਨਾ। ਤੇ ਆਹ ਦੇਖ ਲਓ, ਜਿਹੜਾ ਕੰਪਨੀ ਚੋਂ ਲੱਗ ਕੇ ਆਉਂਦਾ ਨਾਲ ਲੱਗਿਆ ਹੋਇਆ, ਮਗਰਾੜਾਂ ਤੇ ਕੱਲਾ ਕੱਲਾ ਸਟicker ਉਦਾਂ ਹੀ ਖੜਾ। ਤੇ ਚੱਲ ਚਲਾਵੇ ਤਾਂ ਪੂਰਾ ਓਕੇ ਹੈ ਜੀ।
ਪੂਰਾ ਓਕੇ ਹੈ ਜੀ।
ਮੈਨੂੰ ਇਹ ਦੱਸੋ, ਇਹ ਟਰੈਕਟਰ ਦੀ ਡਿਮਾਂਡ ਕੀ ਹੈ ਆਪਣੀ ਦੀ?
ਇਹਦੀ ਡਿਮਾਂਡ ਹੈ ਜੀ 5.65।
5 ਲੱਖ ਤੇ 65,000 ਡਿਮਾਂਡ ਹੈ।
ਹਾਂਜੀ, ਤੇ 5,35,000 ਰੁਪਏ ਦਾ ਆਪਾਂ ਦੇਵਾਂਗੇ ਜੀ।
5 ਲੱਖ ਤੇ 35,000 ਦਾ।
ਹਾਂਜੀ
ਓਕੇ। ਤੇ ਮੈਨੂੰ ਹੁਣ ਇਹ ਦੱਸਿਓ, ਕਈ ਵਾਰ ਸੱਜਣ ਸੋਚ ਲੈਂਦੇ ਆ, ਜਿਵੇਂ ਆਪਾਂ ਗੱਲ ਕਰਕੇ ਹਟਿਆ ਲੋਨ ਦੀ, ਕਿੰਨੇ ਕੁ ਦਾ ਇਹਦੇ ਉੱਪਰ ਲੋਨ ਹੋ ਜੂ?
ਹਾਂਜੀ, ਇਹਦੇ 4 ਲੱਖ ਪਲੱਸ ਹੀ ਹੋ ਜਾਊਗਾ ਜੀ 15 ਮਾਡਲ ਤੇ।
4.25 ਲੱਖ ਦਾ ਮੰਨ ਲਈਏ।
ਹਾਂਜੀ, ਮੰਨ ਲਓ ਹੋ ਜਾਊਗਾ।
5,35,000 ਤੁਸੀਂ ਕਿਹਾ, 10,000 ਤੁਸੀਂ ਡਿਸਕਾਊਂਟ ਕਰ ਦੋਗੇ?
ਹਾਂਜੀ, ਠੀਕ ਤਾਂ ਦੇ ਦਿਆਂਗੇ, ਬਾਹਲਾ ਨਹੀਂ। ਕਿਉਂ ਟਰੈਕਟਰ ਚਾਹੇ ਰੀਜਨਲ ਟਰੈਕਟਰ ਸਾਰਾ।
ਤੇ ਸਿਰਫ ਲੱਖ ਰੁਪਈਆ ਲਿਆਓ ਮਿੱਤਰੋ, ਲੱਖ ਰੁਪਈਆ ਲਿਆ ਕੇ ਨਾ ਤੁਸੀਂ ਆਹ ਟਰੈਕਟਰ ਲੈ ਜਾਓ। 5,25,000 ਤੋਂ ਰੁਪਈਆ ਘਟਾਇਓ ਨਾ, ਰੁਪਈਆ ਬੇਸ਼ੱਕ ਵਿੱਚ ਪਾਇਓ ਨਾ, ਇੰਨਾ ਕੁ ਮਾਣ ਤੁਸੀਂ ਰੱਖ ਦਿਓ, ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਟਰੈਕਟਰ ਦੀ ਗਾਰੰਟੀ ਫੁੱਲ ਆ ਮਿੱਤਰੋ। ਕੋਈ ਵੀ ਸੱਜਣ ਸੋਚਦਾ ਨਾ ਵੀ ਮੈਨੂੰ ਟਰੈਕਟਰ ਚਾਹੀਦਾ ਨਿਊ ਹੋਲੈਂਡ, ਤਾਂ ਮਿੱਤਰੋ ਚੁੱਪ ਕਰਕੇ ਲੈ ਜਿਓ, ਸਕਰੈਚ ਕਿਤੇ ਹੈ ਨਹੀਂ, ਕਨੋਪੀ ਲੱਗੀ ਹੋਈ ਹੈ, ਡੈਕ ਜਾ ਕੇ ਤੁਸੀਂ ਲਵਾ ਲਿਓ ਤੇ ਬਸ ਸਿੱਧਾ ਬਰਾਂਡੇ ਦੇ ਵਿੱਚ ਲਾ ਲਿਓ, ਗੱਲ ਇਹ ਹੈ। ਤੇ ਮੈਨੂੰ ਇਹ ਦੱਸਿਓ ਜੀ, ਜਿਹੜਾ ਆਪਣਾ ਇਹ ਖੁਖਰਾਣਾ ਪਿੰਡ ਪੈਂਦਾ, ਹੁਣ ਸੱਜਣ ਇਹ ਸੋਚਦੇ ਹੋਣਗੇ ਵੀ ਟਰੈਕਟਰ ਤਾਂ ਹੈਗੇ ਨੇ ਬਾਹਲੇ ਚੰਗੇ, ਪਿੰਡ ਕਿੱਥੇ ਜੇ ਪੈ ਗਿਆ, ਉਹ ਇੰਤਜ਼ਾਰ ਕਰਦੇ ਆ।
ਇਹ ਮੋਗਾ ਫਿਰੋਜ਼ਪੁਰ ਰੋਡ ਤੇ ਹੈ ਜੀ, ਮੋਗੇ ਤੋਂ 18 ਕਿਲੋਮੀਟਰ ਹੈ, ਇਹ ਤੋਂ ਅੱਗੇ ਤਲਵੰਡੀ ਭਾਈ ਉਹ 6 ਕਿਲੋਮੀਟਰ ਆਪਣੇ ਤੋਂ।
ਹਾਂਜੀ, ਇਹ ਰੋਡ ਸਿੱਧਾ ਚਲਾ ਜਾਂਦਾ ਤਲਵੰਡੀ ਭਾਈ ਨੂੰ, ਫਿਰੋਜ਼ਪੁਰ ਰੋਡ ਹੈ ਇਹ।
ਹਾਂਜੀ, ਫਿਰੋਜ਼ਪੁਰ ਨੂੰ ਜਾਂਦਾ ਸਿੱਧਾ ਹੀ ਇਹ। ਆਪਣੇ ਪਿੰਡ ਮੇਨ ਹਾਈਵੇ ਤੇ ਟੋਲ ਪਲਾਜ਼ਾ ਲੱਗਾ ਹੋਇਆ, ਟੋਲ ਪਲਾਜ਼ੇ ਵਾਲਾ ਪਿੰਡ ਆ, ਮੇਨ ਨਿਸ਼ਾਨੀ ਇਹ ਹੈ।
ਅੱਛਾ, ਖੋਖਰਾਣੇ ਟੋਲ ਪਲਾਜ਼ਾ ਹੈ, ਠੀਕ ਹੈ ਜੀ।
ਹਾਂਜੀ
ਤੇ ਲੈ ਮਿੱਤਰੋ ਆ ਜਿਓ ਕਰਾਂ। ਤੇ ਆਪਣਾ ਜਗਮੀਤ ਸਿੰਘ ਸੇਖੋਂ ਹੋਰਾਂ ਦੇ ਘਰ ਵੱਜਦਾ। ਇਹ ਕਿਹੜੀ ਸੜਕ ਥੰਮਣ ਸਿੰਘ ਵਾਲੇ ਨੂੰ ਜਾਂਦੀ ਹੈ?
ਹਾਂਜੀ ਹਾਂਜੀ, ਇਹ ਥੰਮਣ ਵਾਲਾ ਜੀ।
ਥੰਮਣ ਵਾਲੇ ਨੂੰ ਜਾਂਦੀ ਹੈ।
ਹਾਂਜੀ ਹਾਂਜੀ,
ਓਕੇ। ਤੇ ਜਿਹੜਾ ਆਹ ਖੜਾ ਜੀ 3630 ਇੱਧਰਲੇ ਪਾਸੇ, ਇਹ ਕਿੰਨਾ ਮਾਡਲ ਹੈ?
ਇਹ 12 ਮਾਡਲ ਹੈ ਜੀ, ਇਹ ਸੁਪਰ ਟਰਬੋ ਹੈ ਜੀ, 55 HP ਵਾਲਾ।
ਅੱਛਾ, 55 ਹਾਰਸ ਪਾਵਰ ਵਾਲਾ ਸੁਪਰ ਟਰਬੋ।
ਹਾਂਜੀ,
ਓਕੇ, 3 ਸਪੀਡ,
ਇਹ ਵੀ ਪਹਿਲੀ ਪਾਰਟੀ ਹੈ, 3 ਸਾਰੇ ਹੈ, ਸਾਰੇ 3 ਸਪੀਡ ਹੈ ਜੀ।
ਸਾਰੇ 3 ਸਪੀਡ ਨੇ।
ਹਾਂ, ਟੌਪ ਮਾਡਲ ਆ ਸਾਰੇ, ਡਬਲ ਡਿਸਟ੍ਰੀਬਿਊਟਰ ਸਾਰਿਆਂ ਦੇ।
ਓਕੇ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ ਜੀ ਸਾਰਾ।
ਰੀਨਲ ਜੀ, ਰੀਨਲ।
ਧਰਮੇ ਮਾਡਲ 12 ਹੈ, ਇਹ ਕੁਆਲਿਟੀ ਹੈ ਉਹਦੇ ਨਾਲੋਂ ਵੀ ਉੱਪਰ ਦੀ ਦਿਖਾ ਰਿਹਾ ਹੈ, ਹਨਾ ਜੀ। ਦੇਖਿਓ, ਹਲੇ ਸਾਰੀ ਚਮਕ ਚਮਕ ਦਿਖਾਈ, ਉਧਰ ਵੀ ਮਾਰ ਕੈਮਰਾ, ਪੂਰਾ ਉਹਦੇ ਉੱਪਰ ਦੀ ਪੈਂਦਾ ਜੀ ਇਹ।
ਹਾਂਜੀ ਹਾਂਜੀ ਹਾਂਜੀ, ਇਹ ਫਰੀਦਕੋਟ ਦਾ ਪਹਿਲੀ ਪਾਰਟੀ ਨਾਲ ਜੀ।
12 ਮਾਡਲ ਹੈ ਜੀ, ਇਹਦਾ ਨੰਬਰ ਪੰਜਾਬ ਹੈ। ਪਾਰਟੀ ਕਿੰਨੀ ਦੇ ਨਾਮ ਹੈ ਇਹ? ਅੱਛਾ, ਪਹਿਲੀ ਪਾਰਟੀ ਦੇ ਨਾਮ ਹੈ, ਫਰੀਦਕੋਟ ਦਾ ਨੰਬਰ ਹੈ, ਯਾਨੀ ਕਿ PB 04 ਹੈ।
ਹਾਂਜੀ, ਫਰੀਦਕੋਟ ਦਾ ਨੰਬਰ ਹੈ ਜੀ ਇਹਦਾ। ਹਾਂਜੀ,
ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ ਚੱਲਿਆ ਹੋਊਗਾ ਜੀ 1600 ਦੇ ਲਗਭਗ।
1600 ਦੇ ਲਗਭਗ।
ਹਾਂਜੀ, ਇਹ 1680 ਘੰਟੇ ਚੱਲਿਆ ਜੀ।
ਚਾਰੇ ਟਾਇਰ ਇਹਦੇ ਵੀ ਨਵੇਂ ਨੇ, ਹਨਾ ਜੀ। ਲੈ ਮਿੱਤਰੋ, 1680 ਘੰਟੇ ਚੱਲੇ ਹੋਏ, ਚਾਰੇ ਟਾਇਰ ਇਹਦੇ ਨਵੇਂ। ਧਰਮੇ ਪੈਰਦਾਨਾਂ ਦੇ ਚੈੱਕ ਕਰਵਾ ਦੇ ਬਈ, ਇੱਧਰਲੇ ਪਾਸੇ ਵੀ ਆ ਜਾ, ਮਗਰਾੜ ਸਾਰੇ ਇਹਦੇ ਰਿਮ ਕਰਵਾਈ ਚੈੱਕ, ਅੰਦਰੋਂ ਕਰਵਾ, ਉੱਪਰੋਂ ਕਰਵਾ ਚੈੱਕ, ਇੱਧਰ ਵੀ ਆ ਜਾ, ਲੈ ਆ ਕਰਵਾ, ਆ ਲਿੰਕਾਂ ਦਾ ਸਾਰਾ ਚੈੱਕ ਕਰਵਾ, ਟਿਊਬਾਂ ਦਾ ਹੁੱਕ ਦਿਖਾ। ਤੇ ਇਹਦੀ ਕੀ ਡਿਮਾਂਡ ਆਈ ਟਰੈਕਟਰ ਦੀ?
ਇਹ ਜੀ ਡਿਮਾਂਡ ਇਹਦੀ ਹੈਗੀ 5.15 ਦੀ।
5,15,000।
ਹਾਂਜੀ ਹਾਂਜੀ, ਤੇ ਇਹ ਆਪਾਂ 4.95 ਦਾ ਦੇਵਾਂਗੇ ਜੀ।
ਅੱਛਾ, ਮੈਨੂੰ ਤਾਂ ਐਂ ਦੀ ਮੈਂ ਕਿਹਾ ਕਿਤੇ 15,000 ਡਿਸਕਾਊਂਟ ਕਰੋਗੇ, 5 ਲੱਖ ਦਾ ਕਹੋਗੇ।
4,95,000 ਚ ਬਣ ਗਈ ਗੱਲ।
ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ ਜੀ?
ਇਹ ਜੀ ਪਤਾ ਕਰਕੇ 12 ਮਾਡਲ ਤੇ ਕਿੰਨੇ ਕੁ ਦਾ ਹੋ ਜੂ।
ਅੱਛਾ,
15 ਮਾਡਲ ਤਾਂ ਆਮ ਲੋਕ ਲਿਜਾਂਦੇ, ਕਰਾ ਕੇ ਲਿਜਾਂਦੇ ਆ।
ਹਾਂ, ਚਲੋ ਇਹ ਮੌਕੇ ਤੇ ਬੰਦੇ ਦਾ ਸਿਬਲ ਸਕੋਰ ਵੀ ਦੇਖਿਆ ਜਾਣਾ ਹਨਾ।
ਹਾਂਜੀ ਹਾਂਜੀ, ਇਹਦਾ ਮੌਕੇ ਤੇ। ਹਾਂਜੀ ਹਾਂਜੀ ਹਾਂਜੀ, ਬਾਕੀ ਬੰਦੇ ਦੇ ਸਿੰਬਲ ਸਕੋਰ ਚਾਹੀਦੇ ਜਿਹਨੇ ਖਰੀਦਣਾ, ਜਿਹਦੇ ਨਾ ਕਰਾਉਣਾ।
ਹਾਂ, ਲੈ ਮਿੱਤਰੋ ਆ ਜਾਓ ਕਰਾਂ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 3630, ਇਹ ਹੈਗਾ 18 ਮਾਡਲ, ਚਾਰੇ ਟਾਇਰ ਦੇ ਜਮੇ ਨਵੇਂ ਪਾਤੇ।
ਇਹ 18 ਮਾਡਲ ਹੈ ਜੀ। ਹਾਂਜੀ ਹਾਂਜੀ, ਇਹ ਪਹਿਲੀ ਪਾਰਟੀ ਦਾ ਜੀ।
ਅੱਛਾ, ਫਸਟ ਪਾਰਟੀ ਹੈ।
ਹਾਂਜੀ
ਧਰਮੇ ਮੇਨ ਗੱਲ ਆਹੀ ਹੁੰਦਾ, ਅਗਲਾ ਕਹਿੰਦਾ ਯਾਰ ਟਾਇਰ ਟਰੈਕਟਰ ਲੈ ਕੇ ਟਾਇਰ ਟੂਰ ਕੇ ਮੈਨੇ ਟਾਇਰ ਤੇ ਚਾਰ ਹੀ ਨਵੇਂ ਨੇ, ਕੰਡੀਸ਼ਨ ਦਾ ਵੀ ਨਵਾਂ ਹੈ, ਮਾਡਲ ਵੀ ਉੱਚਾ ਹੈ, ਨੰਬਰ ਵੀ ਪੰਜਾਬ ਹੈ ਹਨਾ।
ਹਾਂਜੀ ਹਾਂਜੀ ਹਾਂਜੀ,
ਗੱਲਾਂ ਖਾਸੀਆਂ ਇਕੱਠੀਆਂ ਹੋ ਗਈਆਂ। ਇਹ ਚੱਲਿਆ ਕਿੰਨਾ ਕੋਣਾ ਜੀ?
ਇਹ ਚੱਲਿਆ ਹੋਊਗਾ ਇਹ 1600 ਦੇ ਲਗਭਗ, 16 1650 ਦੇ ਦੇਖਿਆ ਮੀਟਰ ਦੇ
ਕਰਵਾਇਓ ਚੈੱਕ।
1645 ਘੰਟੇ ਹੈ ਜੀ।
ਦੇਖੀ ਧਰਮੇ 1645 ਘੰਟੇ ਦਾ ਕਹਿੰਦੇ ਚੱਲਿਆ ਹੋਇਆ ਹੈ।
ਹਾਂਜੀ
ਤੇ ਮੈਟ ਮੂਟ ਇਹਦੇ ਤਾਂ ਰੱਖੇ ਹੋਣੇ ਪੂਰੇ ਗੱਡੀਆਂ ਵਾਂਗੂ ਹੈਂ।
ਹਾਂਜੀ, ਆਈ ਹੈ ਮੈਟ ਮੈਟ ਨਾਲ ਹੀ ਸਾਰਾ ਕੁਝ।
ਅਸੀਂ ਨਾਲ ਹੀ ਆਏ ਸੀ ਜੀ ਧਰਮੇ ਤਾਂ।
ਹਾਂਜੀ, ਨਹੀਂ ਆਪਾਂ ਰਖਾਏ ਇਹ।
ਅੱਛਾ, ਆਪਾਂ ਨੇ ਰਖਾਇਆ।
ਹਾਂਜੀ
ਮੈਟ ਵੀ ਮਹਿੰਗੇ ਲੱਗਦੇ ਆ ਜੀ ਮੈਨੂੰ ਹੁਣ ਇਹਦੇ।
ਹਾਂਜੀ, ਸਾਡੇ ਤਲਵੰਡੀ ਭਾਈ ਬਣਾਉਂਦਾ ਜੀ ਬਹੁਤ ਵਧੀਆ।
ਅੱਛਾ, ਇਹ ਸਪੈਸ਼ਲ ਤਿਆਰ ਕਰਾਏ ਹੋਏ ਨੇ ਤਾਂ ਹੀ ਫਿਰ ਕੱਲਾ ਕੱਲਾ ਵੀ ਐ ਪੂਰੀ ਫਿਟਿੰਗ ਘੈਂਟ ਆ।
ਹਾਂਜੀ ਹਾਂਜੀ
18 ਮਾਡਲ ਹੈ, ਨੰਬਰ ਪੰਜਾਬ ਆ ਜੀ, 1600 ਕੁਛ ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ,
ਕੰਡੀਸ਼ਨ ਦੇ ਇਹ ਤਾਂ ਸਾਰਾ ਓਰੀਜਨਲ ਹੀ ਹੈ ਹਨਾ। ਧਰਮੇ ਲਿੰਕਾਂ ਲੋਕਾਂ ਦੇ ਵੀ ਚੈੱਕ ਕਰਵਾ, ਛਿੱਲੇ ਹੋਏ ਆਂਡੇ ਵਰਗੇ ਇਹਨਾਂ ਦੇ ਮਗਰਾੜ ਪਏ ਨੇ, ਚੈੱਕ ਕਰਵਾ ਦੇ ਜਮਾ ਨਵੇਂ ਨਵੇਂ। ਹੂੰ। ਤੇ ਮੈਨੂੰ ਇਹ ਦੱਸਿਓ ਜੀ, ਇਹ ਟਰੈਕਟਰ ਦੀ ਕੀ ਡਿਮਾਂਡ ਹੈ ਤੁਹਾਡੀ?
ਇਹਦੀ ਡਿਮਾਂਡ ਹੈਗੀ ਆ ਜੀ 595 ਤੇ ਹਾਂਜੀ 575 ਦਾ ਦੇਵਾਂਗੇ ਜੀ।
ਅੱਛਾ ਜੀ, 595, 5,75,000 ਦਾ, 20,000 ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ,
ਓਕੇ। ਇਹਦੇ ਉੱਪਰ ਜੇ ਗੱਲ ਕਰੀਏ ਲੋਨ ਕਿੰਨੇ ਕੁ ਦਾ ਹੋ ਸਕਦਾ?
ਇਹ ਤੇ ਹੋ ਜੂ 4.5 ਤੋਂ ਪਲੱਸ ਹੀ ਹੋ ਜੂਗਾ ਜੀ।
4.5 ਲੱਖ ਤੋਂ ਪਲੱਸ ਹੋ ਜੂ।
ਹਾਂਜੀ
ਓਕੇ, ਯਾਨੀ ਕਿ ਆਪਣੇ ਟਰੈਕਟਰ ਸਾਰੇ ਇਦਾਂ ਦੇ ਨੇ ਵੀ ਸੱਜਣ ਹਰੇਕ ਲੱਖ ਰੁਪਏ ਲਿਆਵੇ ਟਰੈਕਟਰ ਲੈ ਜੇ, ਗੱਲ ਤੇ ਇਹ ਹੈ ਹਨਾ, ਇੰਨਾ ਕੀ ਫਰਕ ਨਿਕਲੂਗਾ, ਬਾਕੀ ਪੂਰੇ ਵਾਂਗੂ ਲੋਨ ਹੁੰਦਾ ਹਰੇਕ ਦੇ ਉੱਪਰ।
ਹਾਂਜੀ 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 ਹਾਂਜੀ,
18 ਮਾਡਲ ਪਾਰਟੀ ਇਹ ਵੀ ਫਸਟ ਹੈ ਜੀ?
ਇਹ ਵੀ ਫਸਟ ਹੈ ਜੀ।
ਅੱਛਾ, ਇਹ ਵੀ ਫਸਟ ਹੈ। ਓਕੇ, ਤੇ ਆਜੋ ਮਿੱਤਰੋ, ਜੇ ਘੈਂਟ ਟਰੈਕਟਰ ਲੈਣੇ ਆ ਫਿਰ ਹੈਂ। ਤੇ ਜਿਹੜਾ ਆਹ ਖੜਾ ਜੀ 5310,
ਇਹ 15 ਮਾਡਲ ਹੈ ਜੀ।
ਇਹ 15 ਮਾਡਲ ਹੈ, ਕੰਡੀਸ਼ਨ ਦੇ ਵੀ ਸਾਰਾ ਓਰੀਜਨਲ ਹੋਊਗਾ।
ਹਾਂਜੀ, ਓਰੀਜਨਲ ਜੀ, ਓਰੀਜਨਲ।
ਦੇਖੋ ਤਾਂ ਮੈਂ ਪੈਰ ਪੂਰ ਦਾ।
ਆਹ ਬੰਪਰ ਤੇ ਹੁੱਕ ਵਗੈਰਾ ਮਾੜਾ ਮੋਟਾ ਪੇਂਟ ਹੈ, ਬੰਪਰ ਕਰਾਇਆ।
ਅੱਛਾ ਜੀ, ਚਲੋ ਇਹ ਤਾਂ ਬੰਪਰ ਤੇ ਲਿੰਕਾਂ ਤਾਂ ਆਮ ਹੀ ਇੱਕ ਨਾਰਮਲ ਗੱਲ ਹੈ ਹਨਾ।
ਹਾਂਜੀ ਹਾਂਜੀ, ਇਹਦੀਆਂ ਲਿੰਕਾਂ ਵੀ ਨਹੀਂ ਹੋਈਆਂ ਜੀ।
ਅਸੀਂ ਇਹਦੀ ਤਾਂ ਲਿੰਕਾਂ ਵੀ ਨਹੀਂ ਕਰਵਾਈਆਂ।
ਨਹੀਂ ਹੋਈਆਂ।
ਓਕੇ, ਟਾਇਰ ਇਹਦੇ ਵੀ ਲਗਭਗ ਜਿਵੇਂ ਵਧੀਆ ਪਏ ਨੇ, ਨਵਿਆਂ ਵਰਗੀ ਨੇ ਹਨਾ ਜੀ।
ਹਾਂਜੀ ਹਾਂਜੀ,
85 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ।
ਹੈਗੀ ਹੈ ਜੀ।
ਹੂੰ। ਧਰਮੇ ਬਲਾਕ ਦਾ ਸਰ।
ਇਹ ਵੀ ਮੋਗਾ ਨੰਬਰ ਹੀ ਹੈ ਜੀ।
ਅਸੀਂ ਇਹ ਵੀ ਮੋਗੇ ਦਾ ਨੰਬਰ ਹੈ ਜੀ।
ਹਾਂਜੀ
ਆ ਸਾਰਾ ਸ਼ੋਅ ਦਿਖਾ, ਕਨੋਪੀ ਦਿਖਾ, ਇਹਦੀ ਮਗਰਾੜ ਦਿਖਾ ਵੀ ਉੱਪਰੋਂ ਇਧਰਲੇ ਪਾਸੇ ਵੀ ਆ ਜਾ। ਹੂੰ, ਦੇਖ ਇਹ ਵੀ ਘੈਂਟ ਪਿਆ। ਇਹਨੂੰ ਸਟਾਰਟ ਕਰੀਏ ਟਰੈਕਟਰ ਨੂੰ। ਚਾਰੇ ਟਾਇਰ ਦੇ MRF ਦੇ ਹਨਾ, ਮੂਹਰੇ ਟਾਇਰ BKT ਦੇ ਨੇ।
ਹਾਂਜੀ ਹਾਂਜੀ,
ਹਾਂ, ਦਿਓ ਰੇਸ ਦਿਓ ਜੀ ਥੋੜੀ ਜਿਹੀ।
ਕਰ ਦਿਓ ਬੰਦ, ਕਰ ਦਿਓ, ਬੰਦ ਕਰ ਦਿਓ ਜੀ। ਮਾਡਲ ਦੱਸਿਆ 15 ਜੀ ਇਹ?
ਹਾਂਜੀ, 15।
ਇਹ ਚੱਲ ਕਿੰਨਾ ਕੁ ਗਿਆ ਹੋਊਗਾ?
ਇਹ ਚੱਲਿਆ ਜੀ 1595 ਘੰਟੇ।
ਲੈ ਮਿੱਤਰੋ, 1595 ਘੰਟੇ ਚੱਲਿਆ ਹੋਇਆ ਤੇ ਨੰਬਰ ਇਹਦਾ ਮੋਗੇ ਦਾ। ਪਾਰਟੀ ਕਿੰਨੀ ਦੇ ਨਾਮ ਹੈ ਜੀ ਇਹ?
ਇਹ ਫਸਟ ਪਾਰਟੀ ਹੈ ਜੀ।
ਫਸਟ ਪਾਰਟੀ ਦਾ ਨਾਮ ਹੈ।
ਹਾਂਜੀ।
ਓਕੇ, ਤੇ ਜਿਹੜਾ ਆਹ ਟਰੈਕਟਰ ਦੀ ਇਹ ਹੈਗਾ ਜੀ 18 ਮਾਡਲ?
ਇਹ 18 ਜੀ।
ਇਹਨੂੰ ਵੀ ਸਟਾਰਟ ਕਰਿਓ, ਆਪਾਂ ਇਹਦੀ ਵੀ ਵੜਕ ਦੇਖ ਲਈ, ਆਪਾਂ ਇਹ ਵੀ ਨਹੀਂ ਸਟਾਰਟ ਕੀਤਾ ਹਨਾ। ਦੋ ਕੁ ਟਰੈਕਟਰ ਤਾਂ ਆਪਾਂ ਕਰਾਈਏ ਸਟਾਰਟ ਨਾ। ਵੈਸੇ ਟਰੈਕਟਰ ਉੱਪਰੋਂ ਹੀ ਲੈ। ਹਾਂ, ਦਿਓ ਰੇਸ ਜੀ ਥੋੜੀ ਜਿਹੀ ਇਹਦੀ। ਹਾਂ, ਕਰ ਦਿਓ ਬੰਦ, ਬੰਦ ਕਰਿਓ ਜੀ। ਓਕੇ, ਤੇ ਲੈ ਮਿੱਤਰੋ, ਬੜਕ ਤੁਹਾਨੂੰ ਟਰੈਕਟਰਾਂ ਦੀ ਚੈੱਕ ਕਰਵਾਤੀ। ਜਿੰਨੇ ਸੋਹਣੇ ਟਰੈਕਟਰ ਬਾਹਰ ਹੋਣੇ ਨਾ, ਇੰਨੇ ਘੈਂਟ ਹੀ ਟਰੈਕਟਰ ਅੰਦਰ ਹੋਣੇ। ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ ਕਿੰਨਾ?
9949 ਜੀ।
99149।
27822।
27822।
ਹਾਂਜੀ।
ਓਕੇ।
9847 83110।
ਓਕੇ, ਤੇ ਲੈ ਮਿੱਤਰੋ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖ ਤੇ ਦੁਬਾਰਾ ਫੇਰ ਦੱਸ ਦਿੰਦੇ ਆ। ਪਿੰਡ ਖੁਖਰਾਣਾ ਦੇ ਵਿੱਚ ਪਹੁੰਚੇ ਆ, ਮੋਗੇ ਤੋਂ 15 18 ਕਿਲੋਮੀਟਰ, ਤਲਵੰਡੀ ਭਾਈ ਤੋਂ 6 ਕਿਲੋਮੀਟਰ।
18 ਕਿਲੋਮੀਟਰ ਜੀ। 6 ਕਿਲੋਮੀਟਰ।
ਤੇ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤੇ ਜੇ ਪਿੰਡ ਪੁਖਰਾਣੇ ਤੋਂ ਜਿਹੜੀ ਇਹ ਥੰਮਣ ਵਾਲੇ ਨੂੰ ਸੜਕ ਆ, ਥੰਮਣ ਵਾਲੇ ਨੂੰ ਸੜਕ ਚਲੀ ਜਾਂਦੀ ਹੈ, ਉਹਦੇ ਉੱਪਰ ਬਾਹਰਲੇ ਪਾਸੇ ਨਾ ਖੇਤਾਂ 'ਚੋਂ ਇਹ ਹਵੇਲੀ ਹੈ ਤੇ ਹਵੇਲੀ ਦੇ ਅੰਦਰ ਟਰੈਕਟਰ ਖੜੇ ਹੁੰਦੇ ਆ।
ਹਾਂਜੀ, ਥੰਮਣ ਵਾਲੇ ਨੂੰ ਜੀ।
ਜੇ ਤੁਹਾਡੇ ਕਦੇ ਵੀ ਮਨ ਦੇ ਵਿੱਚ ਆਇਆ ਨਾ ਵੀ ਅਸੀਂ ਵਧੀਆ ਟਰੈਕਟਰ ਲੈਣੇ ਆ, ਤਾਂ ਫਿਰ ਫਟਾਫਟ ਇੱਥੇ ਆ ਜਿਓ। ਮੈਂ ਤਾਂ ਕਹੂੰਗਾ ਵੀ ਮਨ ਬਣਾਉਣ ਦੀ ਲੋੜ ਹੀ ਨਹੀਂ, ਤੁਸੀਂ ਪਹਿਲਾਂ ਹੀ ਆ ਜਾਓ। ਟਰੈਕਟਰ ਇੰਨੇ ਘੈਂਟ ਨੇ, ਜੇ ਇੱਕ ਵਾਰੀ ਵਿਕ ਗਏ ਫਿਰ ਤੁਸੀਂ ਨਾ ਚਾਹੇ ਰਾਤ ਨੂੰ ਦੀਵਾ ਲੈ ਕੇ ਤੁਰੇ ਫਿਰਿਓ, ਟਰੈਕਟਰ ਨਹੀਂ ਤੁਹਾਨੂੰ ਇਹਨਾਂ ਦੇ ਨਾਲ ਦੇ ਮਿਲਣੇ। ਕੰਡੀਸ਼ਨਾਂ ਦੇ ਸਾਰੇ ਓਰੀਜਨਲ ਨੇ, ਗਿਣਤੀ ਦੇ ਘੰਟੇ ਚੱਲੇ ਹੋਏ ਨੇ। ਤੇ ਬਸ ਨੰਬਰ ਡਾਇਲ ਕਰੋ, ਕੈਪਸ਼ਨ 'ਚ ਲਿਖਿਆ ਪਿਆ।